ਲੈ ਹੁਣ ਵੜ ਕੇ ਦੇਖੇ ਇੱਥੇ, ਜੇ ਨਾ ਤੁੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ, ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦਾ ਹੈਗਾ। ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਤੁਸੀਂ ਆਪਣੇ ਬੱਚੇ ਕੱਲ੍ਹ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਜੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਹੈਗੇ ਆ, ਸਾਨੂੰ ਪੰਜਾਬ ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈਗੀਆਂ, ਜਿਹਦੇ ਵਿੱਚ ਚਿੱਟਾ ਹੋ ਗਿਆ, ਗੈਂਗਸਟਰ ਹੋ ਗਿਆ, ਇਹਨੂੰ ਆਪਾਂ ਫਿਨਿਸ਼ ਕਰਨਾ, ਪੰਜਾਬ ਦੇ ਚੰਗੇ ਮਾਹੌਲ ਲਈ ਹੀ ਲੈ ਕੇ ਆਉਣਾ ਹੈਗਾ। ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਹੈਗੀ ਹੈ। ਹਰ ਪਿੰਡ ਦੇ ਮੋਹਤਬਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ, ਕਿਹੜੇ ਕਿਹੜੇ ਬੰਦੇ ਜਿਹੜੇ ਮਾੜੇ ਨੇ, ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ, ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ, ਤੇ ਉਹਨਾਂ 'ਚ ਇਸ ਬੰਦੇ ਦਾ ਨਾਮ ਵੀ ਵਿੱਚ ਸੀਗਾ। ਇਹਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਘਰੇ ਅਸੀਂ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰਨ ਦੇ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ। ਛੁਡਾਉਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਜੀ। ਉਸ ਤੋਂ ਬਾਅਦ ਇਹਨੇ ਫਾਇਰ ਕੀਤੇ ਸਾਡੇ ਮੁਲਾਜ਼ਮਾਂ ਦੇ ਉੱਪਰ, ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਹੈਗੀ। ਸੋ ਇਹ ਇਹਨਾਂ ਦਾ ਇੱਥੇ ਸੀ। ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈਗਾ। ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆਹ ਕੰਮ ਕਰਦੀ ਹੈਗੀ। ਪੰਚਾਇਤ ਨੇ ਵੀ ਪੂਰਾ ਇਹਨੂੰ ਸਮਝਾ ਕੇ ਦੇਖ ਲਿਆ, ਆਂਢ ਗੁਆਂਢ ਨੇ ਵੀ ਸਮਝਾ ਲਿਆ, ਪਰ ਇਹ ਨਹੀਂ ਸਮਝੇ। ਹੁਣ ਇਹਨਾਂ ਦਾ ਅਸੀਂ ਕਾਗਜ਼ ਦੇਖ ਰਹੇ ਹਾਂ, ਇਹਨਾਂ ਦੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੇਸ ਦੇ ਨੇ ਜੀ, ਇੰਨੀ ਆਮਦਨ ਕਿੱਥੋਂ ਹੈਗੀ, ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ। ਤੇ ਅਸੀਂ ਜਲਦ ਤੋਂ ਜਲਦ ਹੋਏਗਾ ਵੀ ਇਹਨੂੰ ਅਸੀਂ ਡਿਸਪੋਜ਼ ਆਫ ਕਰਾ ਕੇ ਤੇ ਇਹਨੂੰ ਪੰਜਾਬ ਸਰਕਾਰ ਦੇ ਖਾਤੇ 'ਚ ਪਾਵਾਂਗੇ।
ਕੋਈ ਹਮਲੇ ਦੌਰਾਨ ਪੁਲਿਸ ਕਰਮੀ ਦੇ ਵੀ ਸੱਟ ਲੱਗੀ ਕਿਸੇ ਦੇ?
ਹਾਂ, ਸਾਡੇ ਜੀ ਵਰਦੀਆਂ ਸਾਡੀ ਫਾੜੀਆਂ ਗਈਆਂ, ਉਸ ਤੋਂ ਇੱਟਾਂ ਉੱਟਾਂ ਬੜੇ ਇਹਨਾਂ ਨੇ ਮਾਰੀਆਂ, ਤੋਂ ਫਾਇਰ ਮਾਰਿਆ। ਪਹਿਲੇ ਤਾਂ ਪਹਿਲੇ ਫਾਇਰ ਚਾਰ ਕੁ ਇਹਨਾਂ ਨੇ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਈ ਫਿਰ ਇੱਟਾਂ ਮਾਰਨ ਸ਼ੁਰੂ ਕਰ। ਇਹਦਾ ਮੁਸ਼ਕਿਲ ਨਾਲ ਚਲ ਬਚਾ ਹੋ ਗਿਆ, ਨਹੀਂ ਤੇ ਬਹੁਤ ਵੱਧ ਜਾਣਾ ਸੀ ਕੰਮ ਜੀ ਇਹਦਾ।
ਸਰ, ਹੁਣ ਕੀ ਕਾਰਵਾਈ ਕੀਤੀ ਜਾਊਗੀ?
ਹੁਣ FIR lodge ਕੀਤੀ ਜਾਏਗੀ। ਹੁਣ ਹਾਲੇ ਤਾਂ ਭੱਜੇ ਹੈਗੇ ਆ, ਇਹਨਾਂ ਨੂੰ ਲੱਭਿਆ ਜਾਏਗਾ। ਕੋਰਡਨ ਸਾਰਾ ਲੱਗਾ ਹੋਇਆ ਹੈਗਾ। ਸਵੇਰੇ 4 ਵਜੇ ਦੀ ਰੇਡ ਹੈਗੀ ਹੈ ਸਾਡੇ। ਹੁਣ ਤੁਸੀਂ ਦੇਖ ਲਓ 6, 6:30, 7 ਵੱਜ ਗਏ ਹੈਗੇ ਤੇ ਸਾਰਾ ਹੀ ਜਿਹੜਾ ਹੈਗਾ ਪਿੰਡ ਸੀਲ ਕੀਤਾ ਹੈਗਾ। ਇਹਨਾਂ ਨੂੰ ਲੱਭ ਰਹੇ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਹਾਂ ਵੀ ਕਿੱਥੇ ਕਿਤੇ, ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸ।